ਅਸੀਂ ਕਾਕੇ ਪਤਾ ਕੀ ਲੈਣਾ?
ਕੀ ਲੈਣਾ?
ਅੱਜ ਅਸੀਂ ਲੈਣਾ ਮਸਕ ਮੈਲਨ,
ਹੈਲੋ।
ਮੈਂ ਨਾ ਹੀ ਪਹਿਲੀ ਵਾਰੀ ਸੁਣਿਆ।
ਸਬਜ਼ਾ ਬੀਜ, ਹਨਾ, ਖਜੂਰਾ, ਵਾਟਰਮੈਲਨ
ਚੰਗਾ।
ਖਜੂਰਾਂ ਦਾ ਬੂਟੇ ਘਰੇ ਲਾ ਲਾਂਗੇ, ਲੋੜ ਹੀ ਨਹੀਂ ਖਜੂਰਾਂ ਦਾ।
ਤੇ ਉਹ ਵਾਲਾ ਪਾਣੀ, ਨਾਰੀਅਲ ਪਾਣੀ।
ਬਸ ਕਹਿ ਵੇ ਤਾਂ ਵੇਖ ਲੈ, ਸੁਣ ਲੈ ਇੱਧਰ ਕਾਕੀ
ਠੀਕ ਆ?
ਅਮਨਾ,
ਨਾਰੀਅਲ ਪਾਣੀ।
ਖਜੂਰ।
ਖਜੂਰਾਂ ਦਾ ਬੂਟਾ ਲੈ ਲਾਂਗੇ।
ਅੱਛਾ, ਫੇਰ ਤਾਂ ਨਾ।
ਫੇਰ ਤਾਂ ਖਾਧੀਆਂ ਪਈਆਂ ਵਾ, 10 10 ਸਾਲ ਬੂਟਾ ਨਾ ਹੋਵੇ ਤੇ ਓਨੇ ਚਿਰ ਨੂੰ ਤੁਰੇ ਫਿਰਿਓ।
ਆਹੋ,
ਅਗਲੇ ਜਵਾਕ ਖਾਣਗੇ।
ਆਹੋ।
ਨਹੀਂ, ਖਜੂਰਾਂ ਦਾ ਬੂਟਾ ਲੈ ਲਿਆ ਕਰਨਾ ਬਸ, ਉੱਪਰ ਚੜ ਕੇ ਪਤਲੀ ਹੋ ਜਾਣਾ ਇਹਨਾਂ ਨੇ, ਕਦੀ ਚੜ ਲਿਆ ਕਦੀ ਉਤਰ ਲਿਆ।
ਖਾਣੀ ਆਣੀ ਉੱਪਰ ਚੜ ਕੇ ਥੱਲੇ ਆ ਜਾਇਆ ਕਰਨਾ।
ਹਾਂ ਬਸ, ਖਜੂਰਾਂ ਲੈਣ ਦੀ ਲੋੜ ਹੀ ਨੀ ਤੁਹਾਨੂੰ।
ਐਵੇਂ। ਅੱਛਾ, ਮੇਰੀ ਗੱਲ ਤਾਂ ਸੁਣੋ, ਫਿਰ ਉਹਦਾ ਪਤਾ ਕੀ ਬਣਾਉਣਾ? ਸਮੂਥੀ। ਕੀ ਬਣਾਉਣਾ?
ਆਹ ਸੁਣਨ ਚ ਹੀ ਨਾ ਬੜਾ ਸਵਾਦ ਲੱਗੀ ਜਾਂਦਾ ਮੇਰੇ, ਟੇਸਟ ਹੀ ਆਇਆ ਮਾੜਾ ਸਮੂਥੀ ਦਾ।
ਜਿੰਨਾ ਉਹ ਖਾਈ ਜਾਣੇ ਵੇਟ ਸਾਡਾ ਮੋਟਾ ਹੋ ਜਾਣਾ ਲੱਗਦਾ।
ਟੇਸਟ ਆਇਆ ਨਾ?
ਨਾ ਹੀ ਬਹੁਤ ਸਵਾਦ ਜਿਹਾ ਲੱਗੀ ਜਾਂਦਾ।
ਬਸ ਆਪਾਂ ਕੱਲ ਨੂੰ ਇਹ ਬਣਾਉਣੀ ਸਮੂਥੀ, ਚੰਗਾ?
ਸਮੂਥੀ ਗੱਗੂ ਨਾ ਸੁਣਿਆ ਸਮੂਥੀ।
ਸਮੂਥੀ ਬਣਾਉਣੀ ਆ।
ਮੈਂ ਇੰਗਲਿਸ਼ ਨਹੀਂ ਆਉਂਦੀ।
ਠੀਕ ਆ ਸਰੋਵਰ,
ਠੀਕ ਆ।
ਉਹ ਤਾਂ ਸਮੂਥੀਆਂ ਸਮੂਥੀਆਂ ਬਣਾ ਕੇ ਪੀਂਦਾ ਰਹਿੰਦਾ ਵਾ।
ਆਪਾਂ ਪਤਲੇ ਹੋ ਜਾਣਾ ਬਸ, ਇਹ ਆਪਾਂ ਡਾਈਟ ਇਹ ਫੋਲੋ ਕਰਨੀ ਆ।
ਆਪਾਂ ਮੈਂ ਹੋਰ ਮੋਟੇ ਮੈਂ ਰਾਸ਼ਨ ਲੈ ਕੇ ਜਾਂਦੇ, ਹੋਰ ਮੋਟੇ ਹੋ ਜਾਣਾ ਆਪਾਂ।
ਨਹੀਂ, ਮੈਂ ਤੇ ਮੋਟੇ ਹੋਣਾ।
ਅੱਛਾ, ਤੂੰ ਮੋਟੇ ਹੋਣਾ ਵਾ।
ਹਾਂ, ਆਪਾਂ
ਤੂੰ ਵੀ ਵੇ ਸਮੂਥੀ ਪੀਆ ਕਰੀ ਸਾਡੇ ਨਾਲ।
ਸਮੂਥੀ ਨਾਲ ਥੋੜੀ ਮੋਟੇ।
ਨਹੀਂ, ਤੂੰ ਸਮੂਥੀ ਵਿੱਚ ਉਹ ਵੀ ਪਾ, ਤੈਨੂੰ ਪਤਾ ਅਸੀਂ ਬਦਾਮ ਵੀ ਖਾਣੇ ਆ
ਕੇਲੇ।
ਓ
ਕੁੱਟ ਕੇ।
ਹਾਂ, ਬਦਾਮ ਵੀ ਖਾਣੇ ਆ।
ਮਾਈ ਗॉड, ਐਲਮੰਡਸ ਗੱਗੂ, ਐਲਮੰਡਸ ਜਿੱਦਾਂ ਕਿ ਜਾਂਗੀ ਐਲਮੰਡਸ ਵੀ ਪਾਉਣੇ ਆ ਇਹਨਾਂ ਨੇ ਸਮੂਥੀ ਦੇ ਵਿੱਚ।
ਹਾਂ,
ਫੇਰ ਨਾ ਮੋਟੀਆਂ ਹੀ ਜਿੰਨਾ ਰਾਸ਼ਨ ਇਹਨਾਂ ਨੇ ਵਾਓ।
ਨਹੀਂ ਤੇ ਭਰਾਵਾ ਪਰਾਂ
ਨਹੀਂ, ਫਿਰ
ਕੋਈ ਨਾ।
ਨਹੀਂ ਮੰਮੀ
ਮੇਰੀ ਗੱਲ ਸੁਣ, ਲੰਚ ਚ ਅਸੀਂ ਪਤਾ ਕੀ ਖਾਣਾ?
ਉਧਰੋਂ ਦੇ ਪਤਾ
ਲੰਚ ਚ ਅਸੀਂ ਪਤਾ ਕੀ ਖਾਇਆ ਕਰਨਾ?
ਪੈਸੇ ਵੇਲੇ ਕਿੰਨਾ ਵੇਖ ਲੈ।
ਕੋਈ ਗੱਲ ਨਹੀਂ।
ਲਾਂਤਾ ਲੰਚ ਹੈ।
ਰਾਜਗੀਰੀ ਆਟੇ ਦੀ ਰੋਟੀ, ਰਾਜਗੀਰੀ ਆਟੇ ਦੀ ਰੋਟੀ।
ਰਾਜਗੀਰੀ ਆਟੇ ਦੀ ਰੋਟੀ।
ਉਹ ਕਿਹੜਾ ਆਟਾ ਹੁੰਦਾ?
ਉਹ ਲੈ, ਉਹ ਅੱਜ ਆਪਾਂ ਲੈਣਾ ਵਾ, ਠੀਕ ਆ?
ਉਹ ਰਾਜਸਥਾਨ ਚ ਆਉਂਦਾ ਰਾਜਗੀਰੀ ਆਟਾ।
ਆਹੋ, ਹੈ।
ਰਾਜਗਿਰੀ ਰਾਜੇ ਵਾਲੀ ਫੀਲਿੰਗ ਰਾਜਗਿਰੀ ਆਟਾ
ਤੇ 100 ਗ੍ਰਾਮ ਦਹੀਂ ਵਿੱਚ 1 ਕੁਕੁੰਬਰ
Curd, curd and
ਅਮਨ ਤੂੰ ਕਸ
ਰਾਇਤਾ ਬਣਾਉਣਾ।
ਕੁਕੰਬਰ ਕੀ ਹੁੰਦਾ?
cucumber.
ਕੁਕੁੰਬਰ ਮਤਲਬ ਇੱਕ ਖੀਰਾ ਰਾਇਤਾ ਬਣਾਇਆ ਕਰਨਾ ਉਹਦਾ।
Oh my God.
ਅਮਨ, ਉਹ ਵੀ ਲੈ ਕੇ ਆਉਣਾ ਨਾ ਤੋਲਣ ਵਾਲਾ ਵੀ ਆਪ ਕੰਡਾ ਵੀ।
Curd and cucumber.
ਅਸੀਂ ਅੱਜ ਫੂਡ ਸਕੇਲ ਵੀ ਲੈ ਕੇ ਆਉਣਾ, ਤਾਂ ਇਹ ਤੋਲ ਤੋਲ ਕੇ ਖਾਣੀਆਂ ਸਾਰੀਆਂ ਚੀਜ਼ਾਂ।
Scale ਤੇ ਕੀ ਕੋ ਮਿਲ ਜਾਣੇ ਪੰਜਾਂ ਦਾ।
ਹਾਂ, ਉਹ ਤੋਂ ਮਿਲ ਜਾਣਾ ਸੀ।
ਆਹੋ।
ਫੂਡ ਸਕੇਲ ਮਤਲਬ
ਸਕੇਲ ਤਾਂ ਘਰੇ ਵਾਧੂ ਪਏ ਸੀ।
ਆ ਲੈ।
ਨਹੀਂ ਮੰਮੀ, ਕੰਡਾ ਲੈ ਕੇ ਆਉਣਾ, ਅਸੀਂ ਫੂਡ ਮਿਣ ਮਿਣ ਕੇ ਖਾਇਆ ਕਰਨਾ।
ਕੰਡਾ ਲੈ ਕੇ ਆਉਣਾ ਇਹਨਾਂ ਨੇ।
ਅੱਛਾ, ਤੋਲ ਕੇ ਖਾਇਆ ਕਰਨਾ।
ਫੂਡ ਸ਼ੇਅਰ ਦੀ ਲੋੜ ਨਹੀਂ, ਉਹ 25 ਕਿਲੋ ਤੇਲ ਵਾਲੀ ਟਰੈਕਟਰ ਚੋਂ
ਹਾਂ, ਤੋਲ ਤੋਲ ਕੇ।
ਆਹੋ,
ਓ ਲੈ ਜਾ।
ਉਹ ਕਹਿੰਦਾ ਐ ਤਾਂ ਫਿਰ ਸਾਡੀ ਦੁੱਧ ਵਾਲੀ ਪੱਤੀ ਵੀ ਪਈ ਆ।
ਉਹਦੇ ਨਾਲ ਮਿਲਿਆ ਜਾਵੇ।
ਆ
ਤੋਲ ਕੇ ਤਾਂ ਨਾ ਡਾਕਟਰ ਨਹੀਂ ਖਾਂਦੇ ਹੋਣੇ।
ਮੱਝਾਂ ਵਾਲਾ ਵੀ ਪਿਆ ਆਪਣੇ ਘਰੇ, ਤੁਹਾਡਾ ਵੀ ਕੋਈ ਫਰਕ ਤੇ ਨਹੀਂ, ਜੂਈ ਨੇ ਦੱਸਿਆ ਮੈਨੂੰ।
ਇੰਨਾ ਜਿਮ ਟ੍ਰੇਨਰ ਆਪ ਨਹੀਂ ਖਾਂਦਾ ਨਾ ਰਾਸ਼ਨ ਹੈ।
ਮੈਂ ਨਹੀਂ ਦੱਸਿਆ ਗਾ।
ਜਿਹੜਾ ਰਾਸ਼ਨ ਉਹਨੇ ਸਾਨੂੰ ਲਿਖ ਕੇ ਦੇਤਾ ਨਾ, ਹੁਣ ਅੱਜ ਅਸੀਂ ਆਪਾਂ ਸਾਰਾ ਕੁਝ ਲੈ ਕੇ ਜਾਣਾ, ਠੀਕ ਆ?
ਨਹੀਂ, ਇੱਕ ਉਹਨਾਂ ਦੇ ਜਿਮ ਦੀ ਸਿਫਤ ਬਹੁਤ ਵੱਡੀ ਆ, ਉਹ ਵਿਚਾਰੇ ਬਹੁਤ ਜ਼ਿਆਦਾ ਤੁਹਾਨੂੰ ਮਤਲਬ ਮਿਹਨਤ ਕਰਾਉਂਦੇ ਆ।
ਹਾਂ,
ਬਹੁਤ ਮਿਹਨਤ ਕਰਾਉਂਦੇ ਪਏ, ਸਾਡੇ ਤੇ ਤਾਂ ਬਹੁਤ ਜ਼ੋਰ ਲਾਇਆ ਵਿਚਾਰੇ।
ਨਹੀਂ, ਸਾਰਿਆਂ ਦੇ ਲਾਉਂਦੇ ਆ, ਸਾਰਿਆਂ ਨਾਲ ਹੀ।
ਨਹੀਂ, ਸਾਡੇ ਤੇ ਤਾਂ ਲੱਗਾ।
ਤੇ ਤੁਹਾਡੇ ਦੇ ਬਾਕੀ ਉਹ ਮੀਆਂ ਬੀਵੀ ਆਪ ਆ, ਦੋਵਾਂ ਦੀ
ਹਾਂ
ਪੰਜਾਬੀ ਹੈਗੇ ਆ ਵਧੀਆ।
ਅੰਡਰਸਟੈਂਡਿੰਗ ਬਹੁਤ ਵਧੀਆ ਆ ਤੇ ਮਤਲਬ ਬਾਹਰ ਘੁੰਮੇ ਫਿਰੇ ਆ।
ਹਾਂ
ਸ਼ਾਹ ਤਾਂ ਮੇਰੇ ਹਿਸਾਬ ਨਾਲ ਆਸਟ੍ਰੇਲੀਆ ਚੋਂ ਆਏ ਆ।
ਆਸਟ੍ਰੇਲੀਆ ਚੋਂ ਆਏ ਆ ਆਪਣੇ ਕੋਚ, ਆਸਟ੍ਰੇਲੀਆ ਚੋਂ ਕੋਚ ਆਪਣਾ
ਹਾਂ,
ਹਾਂ,
ਵਧੀਆ
ਤੇ ਉਹਨੇ ਸਟੱਡੀ ਵੀ ਕੀਤੀ ਇਹ ਚੀਜ਼ ਤੇ, ਤਾਂ ਤੁਹਾਨੂੰ ਇਹ ਸਹੀ ਗਾਈਡ ਕਰ ਰਿਹਾ।
ਵੇਖ ਲਾ।
ਤੁਹਾਡਾ ਵਜਨ ਤਾਂ ਡ੍ਰੌਪ ਹੋ ਰਿਹਾ।
ਹਾਂ, ਤਾਂ ਹੀ ਡ੍ਰੌਪ ਹੋ ਰਿਹਾ, ਵੇਖ ਲਾ।
ਡ੍ਰੌਪ ਉਹ Wow, English Very good.
Wow, nice English.
ਮੇਰਾ 84 kg ਹੋ ਗਿਆ, ਵੇਖ
ਸੋ
ਸਟਕ ਹੋ ਰਿਹਾ ਆਪਣਾ, ਮੇਰਾ ਵੇਟ
ਲਓ।
ਹਾਂਜੀ,
ਸਟਕ ਹੋ ਰਿਹਾ।
ਆਓ
ਤੇਰਾ
ਤੇ ਸਨੋਵਰ ਦਾ ਜਿਵੇਂ
ਚੱਕ,
ਤੇ ਉਹਦਾ ਸਟੱਕ ਪਤਾ ਕਿਵੇਂ ਹੋ ਰਿਹਾ ਵਾ?
ਸਟਕ ਹੋ ਗਿਆ।
ਮੇਰਾ ਗੇਨ ਹੋ ਰਿਹਾ।
ਇਹ ਜਿਹੜਾ 15 ਦਿਨ ਚੰਡੀਗੜ੍ਹ ਲਾ ਕੇ ਆਉਂਦਾ,
ਹਾਂ, ਉਦੋਂ ਖੇਸਵਾ ਸਾਰੀ ਖਾ ਕੇ ਸਟਕ ਕਰ ਲੈਂਦਾ ਉੱਥੇ।
ਪਹਿਲਾਂ ਖੇਸ ਵਾ ਖਾ ਆਉਂਦਾ।
ਲੋਕਾਂ ਦੇ ਡਾਈਜੈਸਟ ਹੁੰਦੀ ਇਹਦੇ ਨਾਲ ਚਿੰਬੜ ਜਾਂਦੀ ਆ।
ਹਾਂ,
ਹਾਂ, ਇਹ 15 ਦਿਨ ਉੱਥੇ ਲਾ ਕੇ ਆਉਂਦਾ ਵਾ, ਫੇਰ
ਆਓ ਚੱਕ।
ਤੇ 4 ਦਿਨ ਜਿੰਮ ਲਾਉਣਾ।
4 ਦਿਨ ਜਿਮ ਲਾ ਕੇ, ਉਹ ਜਿਮ 'ਚ ਵੇਖਿਆ ਭਾਰ ਕਿਵੇਂ ਚੱਕਦਾ।
ਜੇ ਮੈਂ ਵੇਖਣ ਇੰਨੇ ਕਰਦਾ, ਉਹ ਬੈਗ ਜਿਹਾ ਚੁੱਕ ਲੈਂਦਾ ਕਿਧਰੇ, ਉਹ ਦੂਜਾ ਚੁੱਕ ਲੈਂਦਾ ਵਾ।
ਕੱਲ ਨੂੰ ਤੁਹਾਨੂੰ ਇਹਦਾ ਉਹ ਵੀ ਸਾਰਾ ਕੁਝ ਦਿਖਾਵਾਂਗੇ।
ਕੀ ਉਹ ਪਾਣੀ ਵਾਲੀ ਬੋਤਲ ਜੀ ਨਾਲ ਨਾਲ ਉਹ ਸ਼ੇਖਰ ਜਿਹਾ ਚੁੱਕ ਲੂਗਾ।
ਫੇਰ ਕੁ ਬਣੂਗਾ।
ਬੈਗ 'ਚ ਪਤਾ ਨਹੀਂ ਕੁਝ ਹੁੰਦਾ ਕਿ ਨਹੀਂ ਹੁੰਦਾ।
ਸ਼ੌਕ ਨਾਲ ਜਿੰਮ ਲੱਗਦੀ, ਸ਼ੌਕ ਨਾਲ ਭੈਣ ਜੀ।
ਬਸ ਇਹਨੂੰ ਸ਼ੌਕ ਹੀ ਆ ਜਿੰਮ ਜਾਣ ਦਾ, ਜਿੰਨਾ ਤਿਆਰ ਹੋ ਕੇ ਆਂਦਾ।
ਆਹੋ, ਬੈਗ 'ਚ ਖਾਣ ਨੂੰ ਕੁਝ ਹੁੰਦਾ ਨਹੀਂਗਾ, ਬਾ ਵਿਹਲਾ ਬੈਗ ਭੜਕਾਉਂਦਾ ਫਿਰਦਾ ਉੱਥੇ ਤੇ।
ਪ੍ਰੋਫੈਸ਼ਨਲ ਬਣ ਗਏ ਨਾ, ਪ੍ਰੋਫੈਸ਼ਨਲ।
ਖਾਣ ਨੂੰ ਉਹ ਬਿੱਲੀਆਂ ਵਾਂਗੂ ਮੁਸ਼ਕ ਉੱਥੋਂ ਆ ਗਿਆ ਤੇ ਉੱਥੋਂ ਆ ਗਿਆ, ਉੱਥੇ ਖਾ ਲਿਆ ਤੇ ਉੱਥੇ ਖਾ ਲਿਆ।
ਖਾਣ ਨੂੰ ਕੋਈ ਛੱਡਣਾ ਨਹੀਂ ਕਿਹਾ।
ਆਹੋ,
ਪ੍ਰੋਫੈਸ਼ਨਲ ਜਿਹੜੇ ਜਿੰਮ ਟ੍ਰੇਨਰ ਆ ਨਾ ਆਪਣੇ, ਐ ਹੁੰਦੇ ਆ। ਮੈਂ ਟ੍ਰੇਨਰ ਆ ਉੱਥੇ ਜਿੰਮ 'ਚ ਆਪਣੀ 'ਚ।
ਆ ਵੱਡਾ ਟ੍ਰੇਨਰ ਬਣਿਆ ਫਿਰਦਾ ਵਾ।
ਜਿਹੜੇ ਢਿੱਡ ਵੱਧਦੇ ਪਏ ਮੇਰੇ ਕਰਕੇ ਵੱਧਦੇ ਪਏ ਉੱਥੇ ਲੋਕਾਂ ਦੇ। ਜੋ ਜੋ ਕੁਝ ਮੈਂ ਖਵਾਈ ਨਾ ਸਾਰਾ ਕੁਝ ਉਹਨਾਂ ਨੂੰ, ਦੋ ਦੋ ਪੈਗ ਲਵਾਉਂਦਾ, ਚਾਰ ਪੈਗ ਰਾਤ ਨੂੰ ਲਵਾ ਕੇ ਫਿਰ ਘਰੇ ਭੇਜੀਦੇ ਆ।
ਅੱਛਾ, ਆ ਤਾਂ ਢਿੱਡ ਵਧੀ ਜਾਂਦੇ ਆ। ਹੈ, ਹਾਂ, ਮੰਨ ਗਿਆ ਬਸ ਫਿਰ, ਪੈਗ ਤੇ ਤਾਂ ਮੰਨ ਗਿਆ ਪੂਰਾ ਇਹ।
ਉਹਨਾਂ ਠੇਕੇ ਟੁੱਟੇ ਆ। ਇਹ ਆਪਾਂ ਨਹੀਂ ਲਾਉਂਦੇ, ਪਿਆਈ ਦਾ ਆਪਾਂ।
ਜਿਹੜਾ ਪਿਆਉਂਦਾ ਬੰਦਾ ਉਹ ਪੀਂਦਾ ਵੀ ਆਪ ਜ਼ਰੂਰ ਆ।
ਉਹ ਆਪਣੇ ਕੋਲ ਟੈਂਡਰ ਆ, ਦਾਰੂ ਦਾ ਟੈਂਡਰ ਆਪਣੇ ਕੋਲ
ਆਹੋ, ਟੈਂਡਰ ਤਾਂ ਤੇਰੇ ਉੱਥੇ ਗਾ ਅੱਗੇ ਵੱਡਿਆਂ ਨੇ ਲੈ ਰੱਖਿਆ ਵਾ।
ਲੈ ਰੱਖਿਆ ਬਹੁਤ ਟੈਂਡਰ ਆਪਣੇ, ਠੇਕੇ ਆਪਣੇ, ਖਦਾਨਾਂ ਆਪਣੀਆਂ ਦਾਰੂ ਦੀਆਂ।
ਆਹੋ,
ਲਾਈਸ਼ਾਂ ਬਹੁਤ ਚੱਲਦੀਆਂ ਪਈਆਂ, ਕੀ ਚੱਕਰ ਆ?
ਲੋਹੇ ਦੀਆਂ ਖਾਨਾਂ ਤਾਂ ਸੁਣੀਆਂ, ਕੋਲੇ ਦੀਆਂ ਸੁਣੀਆਂ, ਇਹ ਕਿਤੇ
ਨਹੀਂ,
ਇੰਨੀਆਂ ਫਾਇਸ਼ਾਂ ਸਲਮਾਨ ਖਾਨ ਨੂੰ ਲੱਗਦੀ ਜਦੋਂ ਲੱਗ ਰਿਹਾ ਜਿੰਨੀਆਂ ਮੈਨੂੰ ਮਾਰੀ ਜਾਂਦੀਆਂ ਤੇ।
ਆਹੋ।
ਆ ਜਵਾਕਾਂ ਦੇ, ਇਹ ਸਾਡੀ ਮਨਦੀਪ ਕੌਰ Manni Motivators ਦਾ ਵਲੌਗ ਆ ਜੀ। ਤੇ ਆ ਜਵਾਕਾਂ ਦੇ ਲਈ ਆ ਜੁਵੀ ਲਈ ਆਇਆ, ਆ ਜੁਵੀ ਪਈ ਆ ਤੇਰਾ। ਮਨਦੀਪ ਕੌਰ ਸਿਡਨੀ ਕਾਲਿੰਗ ਆ। ਹੁਣ ਅਨਬਾਕਸਿੰਗ ਹੋਊਗੀ ਇਹਦੀ। ਹੋ ਇੰਨੀ ਸੌਖੀ ਅਨਬਾਕਸਿੰਗ। ਲਓ ਜੀ, ਇਹ ਪਤਾ ਨਹੀਂ ਕਿਹਦੇ ਲਈ ਆਇਆ ਗੁਰਦੀਪ ਇਹ?
ਇਹ ਸੈਂਡ ਕਲੇ ਆ।
ਆਪੇ ਹੀ ਦੱਸਣਗੇ ਜਿੰਨਾ ਲਈ
ਕੀ
ਸੈਂਡ ਕਲੇ
ਹੈਗਾ।
ਇਹ ਕੀ ਆ? ਕੀ ਹੈ ਲਿੱਦ ਜੀ
ਆ ਵੇ, ਸੈਂਡ ਕਲੇ ਆ।
ਸੈਂਡ ਆ,
ਹੈ? ਆ ਇਹਦਾ ਕੀ ਕਰਨਾ?
ਇਹ ਘਰ ਬਣਾਉਣਾ।
ਘਰ ਬਣਾਉਣਾ।
ਅੱਛਾ, ਇਹਦਾ ਆ ਦੇਖੋ ਜੀ, ਇਹਦੇ ਵਾਂਗੂ ਘਰ ਜਿਹਾ ਬਣ ਜਾਊਗਾ। ਬਾਕੀ ਇਹ ਜਵਾਕਾਂ ਦੇ ਖੇਡਣ ਖੁੱਡਣ ਲਈ ਆ।
ਹਾਂ,
ਆ ਆਪਾਂ ਨੂੰ
ਇਹ ਇਹਨਾਂ ਦੇ ਖੇਡਣ ਲਈ ਆ।
ਸਮਾਨ ਵਿੱਚ ਹੀ ਰੱਖ ਲਓ।
ਕਿੰਨਾ ਸੈਟੀਸਫਾਈਡ ਆ ਨਾ ਇਹ, ਕਿੰਨਾ ਸੈਟੀਸਫਾਈਡ ਆ ਨਾ ਇਹ।
ਲਿਆਓ, ਬਾਅਦ ਚੋਂ ਪਾਇਓ। ਕੀ ਮਤਲਬ?
ਤੂੰ ਇਹਨੂੰ ਹੱਥ ਲਾਏਂਗਾ ਨਾ, ਤੈਨੂੰ ਬਹੁਤ ਸੈਟੀਸਫੈਕਸ਼ਨ ਮਿਲੂਗੀ, ਬਹੁਤ ਮਜ਼ਾ ਆਉਂਦਾ।
ਇਹ ਚਿੰਬੜਦਾ ਨਹੀਂ, ਹੱਥਾਂ ਨੂੰ ਨਹੀਂ ਲੱਗਦਾ,
ਹੱਥਾਂ ਨੂੰ ਨਹੀਂ ਲੱਗਦਾ, ਬਹੁਤ ਮਜ਼ਾ ਆਉਂਦਾ ਇਹਨੂੰ।
ਐ ਘਰ ਬਣ ਜਾਂਦਾ।
ਉਹ ਬਸ ਕਰਿਆ।
ਸੈਟੀਸਫੈਕਸ਼ਨ।
ਹਾਂ, ਝੂਠ ਮਾਰ ਗਈ, ਝੂਠ ਮਾਰ ਗਈ, ਝੂਠ ਮਾਰ ਗਈ, ਰੋੜ ਗਈ, ਰੋੜ ਗਈ।
ਚਲੋ ਖੋਲ ਇਹਨੂੰ।
ਝੂਠ ਮਾਰਿਆ ਮੈਂ?
ਕੀ?
ਹਾਂ ਹਾਂ, ਰੋੜ ਗਈ, ਰੋੜ ਗਈ।
ਮੈਨੂੰ ਤਾਂ ਵਧੀਆ ਲੱਗਾ।
ਤੂੰ ਜਿਵੇਂ ਚਪੇੜਾ ਨਾ ਹਾਲੀ ਮੇਰੇ ਤੋਂ ਪਰੇ ਜਾ ਕੇ।
ਦੋ ਦੋ ਗਿਫਟ ਕੰਪਲੀਟ ਹੋ ਗਏ, ਬੜਾ ਰੱਖੋ ਪਿੱਛੇ। ਆ ਇਹਨਾਂ ਦਾ ਕੈਰਮ ਮੇਰੇ ਹਿਸਾਬ ਨਾਲ ਆ ਮਲਟੀ ਆ, ਮਤਲਬ
ਜੁਵੀ ਨੂੰ ਜਿਹੜੀ ਉਹ ਚੀਜ਼ ਲਿਆਂਦੀ ਉਹ ਨਹੀਂ ਦੇਣੀ।
ਹਾਂ, ਦੋਵੇਂ ਪਾਸੇ ਆ।
ਆ ਕੈਰਮ ਹੋ ਗਿਆ ਇਹਨਾਂ ਦਾ।
ਹਾਂਜੀ।
ਇਹ ਹੈਗਾ ਨਿਕਲੋਡਨ ਦਾ, ਆ ਨਿਕਲੋਡੀਅਨ ਦੇ ਵਿੱਚ ਕਾਰਟੂਨ ਅਸੀਂ ਕਾਫੀ ਵੇਖਦੇ ਰਹੇ।
ਡੋਰਾ ਡੋਰਾ।
ਡੋਰਾ ਦਾ ਐਕਸਪਲੋਰ, ਡੋਰਾ ਐਕਸਪਲੋਰਾ
ਤੇ ਆ ਹੈਗੀ ਲੁੱਡੋ,
ਆ ਹੈਗੀ, ਡੋਰਾ ਐਕਸਪਲੋਰਾ ਦੀ।
ਆ ਲੁੱਡੋ ਆ ਵੀ ਰੱਖੋ ਪਿੱਛੇ ਵੀ ਦੋਸਤੋ।
ਆ ਮੇਰੇ ਮਾਮਾ।
ਦੂਸਰਾ ਲਓ ਜੀ,
ਇਹਦੇ ਵਿੱਚ ਡਿਗਰੀਆਂ ਨਹੀਂ ਹੈਗੀਆਂ।
ਉਹ ਕੱਢ ਲਈਆਂ ਇਹਨਾਂ ਨੇ।
ਇੱਕ ਮਿੰਟ ਵਲੌਗ ਬੰਦ ਕਰੀ। ਲਓ ਜੀ, ਆ ਇੱਕ ਦੀ ਅਨਬਾਕਸਿੰਗ ਕਰ ਲੈਨੇ।
ਉਰੇ ਆ ਜਾ, ਇੱਥੇ ਇੱਥੇ
ਤਿੰਨ ਆਏ ਆ, ਤਿੰਨ ਹੀ ਆਏ ਆ।
ਤਿੰਨ ਹੀ ਆ।
ਹਾਂ, ਤਿੰਨ ਇਕੱਠੇ ਇਹਨਾਂ ਦੇ
ਏਕਮ ਹਰਲਿਨ ਤੇ ਜੁਵੀ ਲਈ ਨਹੀਂ ਆਇਆ, ਜੁਵੀ ਕਿਉਂਕਿ ਵੱਡਾ ਹੋ ਗਿਆ ਵਾ।
ਇਹ ਇਹਨਾਂ ਦੀ ਆ।
ਇਹ ਚ ਚੌਕ
ਇਹ ਆ ਮਤਲਬ
ਏਕਮ ਸਿੰਘ
ਆ।
ਇਹ ਚੌਕ ਵੀ ਯੂਜ਼ ਹੋਣਾ ਇਹ ਚ।
ਐ ਨਹੀਂ ਕਰੀਦਾ ਪੁੱਤ।
ਇੱਧਰ ਨਹੀਂ ਹੋਣਾ, ਪਿੱਛੇ ਹੋਣਾ ਚੌਕ।
ਇੱਥੇ ਵੇਖ। ਹਾਂ, ਇਹ ਚੌਕ ਇੱਧਰ।
ਅੱਛਾ, ਇੱਥੇ ਆ ਕੀ ਆ?
ਇਹ ਨਹੀਂ,
ਇਹ ਉਧਰ ਹੋਣਾ ਯੂਜ਼।
ਆਹ ਪੈਨ ਖੋਲ, ਸਰਿਆ ਹੀ ਪਿਆ ਤੇਰਾ
ਭਰਾਵਾ, ਪੈਨ ਖੋਲੇਗਾ ਬਾਅਦ ਚ ਰੇਸ ਹੁੰਦਾ
ਸੌਰੀ ਸੌਰੀ,
ਤਾਂ।
ਵਾ।
ਮਾਈ ਮਿਸਟੇਕ।
ਹੁਣ ਰੇਜ਼ ਕਰ ਉਹਦੇ ਨਾਲ।
ਉਹ ਜਿਹੜਾ ਸੀ ਨਾ, ਉਹਦੇ ਨਾਲ ਰੇਸ ਕਰ।
ਓ ਵਾਹ, ਮਾਮੇ ਦੀ ਹੈਂਡਰਾਈਟਿੰਗ ਕਿੱਡੀ ਸੋਹਣੀ, ਵਿਖਾਓ।
ਚਲੋ।
ਲਓ ਜੀ, ਇਹ ਆਇਆ ਵਾ। ਵਾਹ, ਇਹ ਇਰੇਜ਼ਰ ਹੈ ਜੀ। ਸੋ ਇਹ ਬਾਅਦ ਚਲੋ ਆਪੇ ਕਰ ਲੈਣਗੇ, ਆਪਣਾ ਕੰਮ ਤਾਂ ਹੈ ਨਹੀਂਗਾ ਇਹ। ਤੇ ਆਹ ਨਾਲ ਇਧਰਲੇ ਪਾਸੇ ਚਾਕ ਆ, ਉਹ ਇੱਧਰ ਲਿਖਣ ਨੂੰ ਆ, ਉਹ ਵੀ ਵਾਸ਼ ਹੁੰਦਾ ਆ ਇਹਦੇ ਤੇ। ਇਹ ਇਹਨਾਂ ਨੂੰ ਆਪਾਂ ਤਿੰਨ ਲਿਆ ਕੇ ਦਿੱਤੇ ਆ, ਕਲਰ ਆਪਸ਼ਨ ਇਹਨਾਂ ਦੇ ਵਿੱਚ ਹੈਗੇ ਆ।
Pink, blue.
ਹਾਂ, ਆ ਬਹੁਤ ਘੈਂਟ ਆ, ਮੈਂ ਵੀ ਟੀਵੀ 'ਚ ਕਾਫੀ ਵੇਖਦਾ ਹੁੰਦਾ ਸੀ, ਪਰ ਇਹ ਮੈਂ ਵੀ ਖੇਡੂੰਗਾ।
ਇਹ ਜੁਵੀ ਦੀ ਆ।
ਐ ਹੋ ਵਾਓ।
ਇਹ ਜੁਵੀ ਲਈ ਲਿਆਂਦੀ, ਸਾਨੂੰ ਇਹ ਸਭ ਤੋਂ ਜ਼ਿਆਦਾ ਵਧੀਆ ਚੀਜ਼ ਲੱਗੀ।
ਸਾਰੀਆਂ ਇਹਨਾਂ ਦੇ।
ਇਹ ਲਿਆਉਣ ਦਾ ਕਾਰਨ ਹੁਣ ਪਤਾ ਕੀ ਜੇ, ਇਹ ਮੇਲੇ ਗਏ ਸੀ ਸਾਰੇ ਜਣੇ ਤੇ ਮੇਲੇ ਵਿੱਚ ਇਹਨਾਂ ਦਾ ਸਾਰਾ ਕੁਝ ਸਕਿੱਪ ਹੋ ਗਿਆ।
ਲੈ ਕੇ ਨਹੀਂ ਦਿੱਤਾ ਇਹਨਾਂ ਨੂੰ ਕੁਛ।
ਲੈ ਕੇ ਨਹੀਂ ਦਿੱਤਾ ਤੇ ਫਿਰ ਇਹਨਾਂ ਨੇ ਬਹੁਤ ਕੰਜਰ ਕਲੇਸ਼ ਪਾਇਆ ਤੇ ਫਿਰ ਇਹਨਾਂ
ਇਹ ਪੂਰੀ ਉਹ ਕਰਨੀ ਪੈਣੀ ਆ।
ਹਾਂ, ਇਹਨੂੰ ਅਸੈਂਬਲ ਬਾਅਦ ਚ ਕਰਾਂਗੇ।
ਅਸੈਂਬਲ ਕਰਨੀ ਪੈਣੀ ਆ ਇਹ।
ਆ ਲੈ ਚੱਲ ਆਪਦਾ ਪਰਾਂ ਓਏ ਐਂਡ ਥੋੜੀ ਜੀ ਉਹ ਵੱਡੇ ਕਮਰੇ ਚ ਚੱਲ ਉੱਤੇ
ਫੋਨ ਤੇ ਨਹੀਂ ਲੱਗਣਗੇ, ਇਹਨਾਂ 'ਚ ਗੇਮਾਂ 'ਚ ਹੀ ਲੱਗਣਗੇ ਆਪਦੀਆਂ।
ਲਓ ਜੀ ਆ।
ਅੱਜ ਤੋਂ ਬਾਅਦ ਫੋਨ ਜਮਾ ਹੀ ਬੰਦ, ਜਿਹੜਾ ਅੱਧਾ ਘੰਟਾ ਮਿਲਦਾ ਸੀ ਉਹ ਵੀ ਫੋਨ ਬੰਦ।
ਸੋ ਆ ਮੈਂ I think badminton.
ਹਾਂ, ਇਹ ਦੋ ਲਿਆਂਦੇ ਆ, ਇਹ ਆਪਾਂ ਸ਼ਾਮ ਨੂੰ ਖੇਡਿਆ ਕਰਨੇ।
ਆਲੇ ਏਕਮ, ਇੱਕ ਪੁੱਤ ਤੇਰਾ।
ਆ ਏਕਮ ਦਾ।
ਏਕਮ ਤੇ ਏਕਮ ਮੇਰੇ ਨਾਲ ਖੇਡਿਆ ਕਰੂ, ਹਨਾ ਏਕਮ?
ਏਕਮ ਦਾ। ਆ ਏਕਮ ਨੂੰ ਦੇ ਦੋ।
ਆ ਲੈ ਏਕਮ।
ਸੋ ਆ ਏਕਮ, ਪਿੰਕ ਵਾਲਾ ਏਕਮ ਦਾ ਵਾ।
ਹਾਂ, ਪਿੰਕ ਵਾਲਾ ਏਕਮ ਦਾ।
ਨਹੀਂ, ਇਹ ਨਹੀਂ ਹੁੰਦਾ, ਉਹ ਇੱਕ ਹੁੰਦਾ।
ਸੋ ਆ ਬਾਲ ਆਈ ਆ।
ਇਹ ਜੂਹੀ ਲਈ ਫੁੱਟਬਾਲ।
ਇਹ ਜੰਪਿੰਗ।
ਇਹ ਜੰਪਿੰਗ ਲਈ ਰੱਸੀ।
ਇਹ ਵੀ ਆਪ ਦੇ ਲਈ ਲਿਆਂਦੀ।
ਦੋ ਲਿਆਂਦੀਆਂ ਵਾ, ਪ੍ਰਭ ਵੀ ਟੱਪੂਗੀ ਇਹ। ਪਹਿਲਾਂ ਅਸੀਂ ਟੱਪਾਂਗੇ, ਫਿਰ ਪ੍ਰਭ ਟੱਪੂਗੀ।
ਇਹ ਆ ਚਿੜੀਆਂ।
ਐਕਸਟਰਾ ਚਿੜੀਆਂ ਲਿਆਂਦੀਆਂ।
ਐਕਸਟਰਾ ਚਿੜੀਆਂ ਉਹਨਾਂ ਨੇ।
ਆ ਕੁਛ ਹੈ, ਆ ਕੁਛ ਹੈ।
ਕੀ ਸੁੱਟਤਾ?
ਆ ਕੀ ਆ?
ਇਹ ਡਿੱਕਰੀਆਂ ਕੈਰਮ ਬੋਰਡ ਦੀਆਂ।
ਕੈਰਮ ਬੋਰਡ ਦੀਆਂ ਡਿਕਰੀਆਂ ਤੇ ਲੁੱਡੋ ਦੀਆਂ।
ਆ ਵਿੱਚ ਹੈਗੀਆਂ।
ਆਹ ਇਹ ਡਿੱਗ ਗਈਆਂ, ਉਹਦੇ ਵਿੱਚ ਲਿਫਾਫਾ ਨਾ ਸੁੱਟ ਦਿਓ।
ਹਾਂ।
ਇਹਦੇ ਵਿੱਚ ਡਿੱਗ ਗਈਆਂ।
ਆ ਇਹਦੇ ਵਿੱਚ।
ਖਿੱਲਰ ਗਿਆ, ਖਿੱਲਰ ਗਈਆਂ।
ਬਾਕਸ ਦੇ ਵਿੱਚ ਪਾ ਲਓ।
ਹੋਰ ਇੱਕ ਬਾਕਸ ਲੈ ਕੇ ਨਾ ਪੁੱਤ, ਉਹਦੇ ਵਿੱਚ ਪਾ ਲਓ। ਇਹ ਕਿਵੇਂ ਡਿੱਗ ਗਈਆਂ?
ਇਹ ਖੁੱਲ ਗਈਆਂ ਨਾ, ਇਹਨਾਂ ਨੇ ਖੋਲਤੀਆਂ ਪਹਿਲਾਂ ਹੀ।
ਲਿਆ ਦੂਜਾ ਲਿਫਾਫਾ ਵੀ। ਸੋ ਇਹ ਚੱਲਦੇ ਵਲੌਗ ਵਿੱਚ ਕਿੰਨਾ ਕੁਝ ਆ ਗਿਆ ਨਾਲ ਹੀ। ਇਹ ਸਾਰਾ ਤੁਹਾਨੂੰ ਤੁਹਾਡੀ ਵੱਡੀ ਮਾਸੀ ਤੇ ਤੁਹਾਡੀ ਨਿੱਕੀ ਮਾਸੀ ਸਪਾਂਸਰ।
ਆਪਾਂ ਲਾਰਾ ਨਹੀਂ ਲਾਇਆ ਇਹਨਾਂ ਨੂੰ।
ਸਾਰਿਆਂ ਨੂੰ thank you.
Welcome.
ਮੰਮਾ, ਮਾਸੀ ਜੀ।
ਮੰਮਾ ਤੇ ਤੇਰੀ ਉਹ ਮਾਸੀ ਤੇ ਇਹਨਾਂ ਨੇ ਲਿਆ ਕੇ ਦਿੱਤਾ ਵਾ।
ਠੀਕ ਹੈ, ਕੋਈ ਲਾਰਾ ਨਹੀਂ ਲਾਇਆ ਅਸੀਂ ਤੈਨੂੰ।
ਚਲੋ ਉਹ ਫੜਾ ਛੇਤੀ।
ਭਰਾਵਾ, ਦੁਕਾਨ ਬੰਦ ਕਰ ਚੱਲੇ ਸੀ ਅਗਲੇ, ਅੱਧੀ ਰਾਤ ਹੋ ਗਈ ਸੀਗੀ। ਮੈਂ ਕਿਹਾ ਵੀ ਅਸੀਂ ਖਿਡੌਣੇ ਲੈਣੇ ਆ।
ਇੱਕ ਹੀ ਵਾਰੀ ਸਾਲ ਦੇ ਤਾਂ ਸਮਾਨ ਲੈ ਆਂਦਾ ਇਹਨਾਂ ਨੂੰ।
ਹਾਂ, ਤੇ ਉਹ ਖੜ ਗਏ ਫਿਰ।
ਆ ਇਹਨਾਂ ਦਾ ਆਈਸਕ੍ਰੀਮ ਬਣਾਉਣ ਵਾਲਾ।
ਹਾਂ।
ਮੋਲਡ। ਆ ਤਿੰਨ ਬੁਰਸ਼ ਦਿੱਤੇ ਇਹਨਾਂ ਨੂੰ। ਇਹ ਕਾਹਦੇ ਲਈ?
ਇਹ ਰੋਟੀਆਂ ਘਿਓ ਲਾਉਣ ਵਾਲਾ।
ਆਪਣਾ ਵਾ ਇਹ?
ਹਾਂ, ਇਹ ਤਾਂ ਆਪਣਾ।
ਉਹ ਫਿਰ ਆ।
ਇਹ ਭੋਲ ਗਰਮੀ ਆ ਗਈ, ਫਰਿੱਜ ਵਾਲੇ ਭਾਂਡੇ। ਗਰਮੀ ਆ ਗਈ ਆ।
ਆ ਗਈ ਔਰ ਬਰਫ
ਆ ਇੱਕ ਹੋਰ ਤੁਹਾਡਾ।
ਆ ਇਹਨਾਂ ਦਾ ਆਈਸਕ੍ਰੀਮ ਵਾਲਾ।
ਆ ਵੀ।
ਇਹ ਵੀ ਆਪਣਾ ਬਰਫ ਜਮਾਉਣ ਵਾਲਾ।
ਆ ਹੈਗਾ ਮੇਜਰਮੈਂਟ, ਇਹਨਾਂ ਨੇ ਆਪਦੇ ਲਈ।
ਇਹ ਸਾਡਾ ਫੂਡ ਸਕੇਲ।
ਇਹਨੂੰ ਕਹਿੰਦੇ ਆ। ਤੇ ਇਹ ਹੁਣ ਪਤਲੀਆਂ ਹੁੰਦੀਆਂ ਨੇ, ਮੈਂ ਤੁਹਾਨੂੰ ਦੱਸਦਾ, ਇਹ ਆਪਦੇ ਲਈ।
ਹੁਣ ਅਸੀਂ ਮਿਣ ਮਿਣ ਕੇ ਖਾਇਆ ਕਰਨਾ।
ਇਹਦੇ ਤੇ ਜੋ ਵੀ ਆ, ਮੰਨ ਲਓ ਇਹਨੂੰ ਔਨ ਕੀਤਾ।
ਮੰਨ ਲਓ ਇਹਦੇ ਤੇ ਕੋਈ ਵੀ ਚੀਜ਼ ਆ ਵੇਖੋ, ਇਹ ਆ ਇੰਨਾ ਹੀ ਖਾ ਸਕਦੀਆਂ ਬਸ, ਮਤਲਬ ਆ 100 ਗ੍ਰਾਮ ਦੇ ਆ, ਇੰਨਾ ਹੀ ਖਾ ਸਕਦੀਆਂ ਤੁਸੀਂ
ਆਵੇ ਆ ਰੱਖ।
ਹਾਂ,
ਜਿੰਨਾ ਲਿਖਿਆ ਹੋਊਗਾ। ਫਿਰ ਇਹਦਾ ਫਾਇਦਾ ਵੀ ਆ, ਪਰ ਇਹ ਫਾਇਦਾ ਤਾਂ ਵਾ ਜੇ ਲੈ ਆਂਦਾ ਤਾਂ ਵਰਤੋ ਵੀ।
ਬਹੁਤ ਫਾਇਦਾ।
ਲਓ ਫੜੋ,
ਵਰਤਾਂਗੇ ਭਾਈ।
ਵਰਤਾਂਗੇ, ਅੱਜ ਤੋਂ ਇਹ ਸਟਾਰਟ ਆ ਵਰਤਣਾ, ਤਾਂ ਹੀ ਲਿਆਂਦਾ ਸੀ।
Okay, thank you lot. ਚੱਲ ਅਮਨ ਤੂੰ ਹੁਣ ਆ ਜਾ।